ਭਜਨ ਬੰਦਗੀ ਸੇਵਾ ਸਿਮਨ ਵਾਲਾ ਹੀ ਆ ਔਰ ਕੁਛ ਨਹੀਂ ਜਾਂਦਾ ਇਹ ਸਭ ਕੁਝ ਇੱਥੇ ਦਾ ਇੱਥੇ ਰਹਿ ਜਾਣਾ ਹੁਣ ਪਾਤਸ਼ਾਹ ਕਹਿੰਦੇ ਤੈਨੂੰ ਮਲੁਖਾ ਦੇਹੀ ਮਿਲੀ ਸੀ ਇਹ ਕਮਾਈ ਕਰਨ ਵਾਸਤੇ ਪਰ ਤੂੰ ਗਵਾ ਦਿੱਤੀ ਹੈ ਰਹਿਣ ਗੁਵਾਈ ਸੋਏ ਹੁਣ ਸਾਰੇ ਆਪਸਤੇ ਬੈਠੀ ਰਾਤ ਨੂੰ ਕਿ ਇਹ ਚਿੰਤਾ ਨਹੀਂ ਕਿ ਮੈਂ ਮਰਨਾ ਹੈ ਕਿ ਮੈਂ ਆਪਣਾ ਕੋਈ ਭਜਨ ਬੰਦਗੀ ਸੇਵਾ ਸਿਮਨ ਕਰ ਲਵਾਂ ਚਿੰਤਾ ਇਹ ਹੈ ਕਿ ਮੈਂ ਸਵੇਰੇ ਜਿਹੜਾ ਕੰਮ ਕਰਨਾ ਹੈ ਉਹਦੇ ਵਾਸਤੇ ਜੋ ਵੀ ਪ੍ਰਬੰਧ ਕਰਨੇ ਆਂ ਕਦੇ ਪੈਸੇ ਦੀ ਲੋੜ ਪੈਂਦੀ ਏ ਜਾਂ ਕਿਤੇ ਬਾਹਰ ਜਾਣਾ ਵੀ ਪੈਸੇ ਕਿੱਥੋਂ ਲਿਆਵਾਂਗੇ ਲੱਖਾਂ ਗੱਲਾਂ ਹੁੰਦੀਆਂ ਨੇ ਨਾ ਅਸੀਂ ਸੰਸਾਰ ਵਾਲੀ ਚਿੰਤਾ ਉਹਦੇ ਮਨ 'ਚ ਬੱਸੀ ਏ ਜਿਸ ਸੰਸਾਰ ਨੂੰ ਤੂੰ ਭਾਈ ਸੁਪਨੇ ਦੀ ਤਰ੍ਹਾਂ ਛੱਡ ਜਾਣਾ ਕਿ ਜਿਸ ਤਰ੍ਹਾਂ ਰਾਤ ਨੂੰ ਤੂੰ ਸੁਪਨੇ ਦੇਖੇ ਆ ਅੰਮ੍ਰਿਤ ਵੇਲੇ ਉੱਠੇਂ ਕੁਝ ਵੀ ਤੇਰੇ ਨਾਲ ਨਹੀਂ ਨਾ ਚੰਗਾ ਨਾ ਮਾੜਾ ਸਭ ਉਥੇ ਦਾ ਉਥਾ ਖਤਮ ਹੋ ਗਿਆ ਸੁਪਨੇ ਦੇ ਵਿੱਚ ਉਸੇ ਤਰ੍ਹਾਂ ਇਹ ਜੀਵਨ ਹੈ ਇਹ ਜੋ ਮਨੁੱਖ ਦਾ ਜੀਵਨ ਦੇਖ ਰਿਹਾ ਹੈ ਨਾ ਸਾਰਾ ਸੰਸਾਰੀ ਜਗ ਜੀਵਨ ਸੁਪਨ ਸਮਾਨ ਹੈ ਸੁਪਨੇ ਦੀ ਈ ਸੰਸਾਰ ਹੈ ਇੱਥੇ ਤੇਰੇ ਨਾਲ ਕੁਝ ਵੀ ਨਹੀਂ ਜਾਣਾ ਖਾਲੀ ਹੱਥ ਜਾਣਾ ਫਿਰ ਵੀ ਕੀ ਕੀ ਜਾ ਰਹੇ ਹੈ ਕਿ ਆਪਣਾ ਜਿਹੜਾ ਸਮਾਂ ਲਾਣਾ ਸੀ ਭਜਨ ਬੰਦਗੀ ਸੇਵਾ ਸਮੰਧੀ ਖਾਤਰ ਉਹ ਤਾਂ ਤਾਂ ਹੀ ਪਾਈ ਅਜਾਈ ਗਵਾ ਦਿੱਤਾ ਕਿਹੜੇ ਭਰਮ ਪਰਿਖਿਆ ਉਤਰੇ ਫਰਦਾਂ ਤੋਂ ਰਹਿਣ ਗਵਾਈ ਸੋਏ ਕੇ ਦੇਸ ਗਵਾਇਆ ਹਾਏ ਦੋ ਚੀਜ਼ਾਂ ਜਿਸ ਸਲਸ਼ ਨੇ ਕੀਤੀਆਂ ਸਿਰਫ ਇੰਨਾ ਹੀ ਕੀਤਾ ਕਿ ਰਾਤ ਸੌਕੇ ਗੁਜ਼ਾਰਤੀ ਤੇ ਦਿਨ ਖਾ ਕੇ ਗੁਜ਼ਾਰ ਦਿੱਤਾ ਹੀਰੇ ਜੈਸਾ ਜਨਮ ਹੈ ਕੋ ਡੀ ਬਦਲੇ ਜਾਏ ਕਿ ਹੀਰੇ ਨਾਲ ਵੀ ਵੱਧ ਇਹਦੀ ਕੀਮਤ ਹੈ ਐਸਾ ਕੋਈ ਹੀਰਾ ਨਹੀਂ ਜੰਮਿਆ ਸੰਸਾਰ ਦੇ ਵਿੱਚ ਹੀਰਾ ਨਹੀਂ ਪੈਦਾ ਹੋਇਆ ਕਿ ਜਿਹੜਾ ਤੇਰੀ ਮਨੁੱਖਾ ਜ਼ਿੰਦਗੀ ਦੀ ਇਹਦੀ ਕਦਰ ਦੇ ਬਰਾਬਰ ਹੋਵੇ ਦੁਨੀਆਂ ਦੇ ਸਭ ਤੋਂ ਮਹਿੰਗੇ ਤੋਂ ਮਹਿੰਗੇ ਹੀਰੇ ਜਵਾਹਨਾ ਤਨ ਦੌਲਤ ਵੀ ਚਾਹੇ ਪਰਮਾਤਮਾ ਕੀ ਰੱਖਦੀ ਕਿ ਲੈ ਵਹਿਗ ਨੂੰ ਇਹਦਾ ਇੱਕ ਸਵਾਸ ਦੇ ਦੋ ਹੋਰ ਵੀ ਸਾਰੀ ਸ੍ਰਿਸ਼ਟੀ ਦੀ ਮੈਂ ਤੈਨੂੰ ਦਨ ਦੌਲਤ ਵੀ ਦੇ ਦਾਨਾ ਨਹੀਂ ਬਦਨੇ ਨਨ ਕਹਲੇ ਸਹ ਤੈਸ ਸਾਸ ਨੈ ਵਜਨ ਕਟਨ ਤੇਲ ਸਾਤ ਕਿ ਜੇ ਕੋਈ ਤੁਹਾਨੂੰ ਪਈ ਥੋੜੇ ਜਿ ਚਾਰ ਪੈਸੇ ਦਿੰਦਾ ਅਸੀਂ ਆਪਣਾ ਤਰਮ ਇਮਾਨ ਬਦਲ ਲੈਨੇ ਆ ਪੈਸੇ ਦੀ ਖਾਤਰੇ ਕੁੱਤੇ ਫਰਦੇ ਕੁੱਤੇ ਇਹ ਮਾਇਆ ਦੇ ਤਾਂ ਕਹੀਏ ਉਹ ਥੋੜੀ ਹੁੰਦਾ ਕੋਈ ਤੇ ਇੱਥੇ ਉਸ ਵੈਰੀ ਅੱਗੇ ਭਾਵੇਂ ਸਾਰੀ ਸ੍ਰਿਸ਼ਟੀ ਦੀ ਧਨ ਦੌਲਤ ਅੱਗੇ ਘੋੜਦੀ ਏ ਕਿ ਬਹਿਗੁਰੂ ਅਸਾਰਾ ਕੁਝ ਲੈ ਲੈ ਮੈਂ ਇੱਕ ਸਵਾਸ ਵਰ ਦੇ ਦੋ ਬਸ ਨਾ ਰ ਕੋਈ ਕੀਮਤ ਨਹੀਂ ਉਸ ਦੀ ਜਿਸ ਦੀ ਕੋਈ ਕੀਮਤ ਨਹੀਂ ਹੈ ਅਨਮੋਲ ਹੈ ਉਸ ਨੂੰ ਅਸੀਂ ਗਵਾ ਰਹੇ ਹਾਂ ਆਪਣੇ ਸਵਾਸਾਂ ਦੀ ਜੋ ਪੂੰਜੀ ਹੈ ਇਹ ਜਿਹੜੇ ਸਵਾਸ ਨੇ ਨਾ ਕਿ ਗਿਆਨਤੀ ਮਨਤੀ ਦੀ ਪ੍ਰਮਾਤਮਾ ਨੂੰ ਦਿੱਤੇ ਗਏ ਹੋਏ ਕਿ ਜੋ ਸਵਾਸ ਨੇ ਭਾਈ ਇਹ ਮਸ਼ੀਨਾਂ ਨਾਲ ਨਹੀਂ ਵੱਧਦੇ ਮਸ਼ੀਨ ਤਾਂ ਸਿਰਫ ਕੇਵਲ ਤੋਂ ਕੇਵਲ ਇੱਕ ਸਹਾਰਾ ਹੋ ਜਾਂਦੀ ਹੈ ਕਿ ਕਈ ਵਾਰੰਦਾ ਭਾਈ ਹਸਪੀਟਲ ਦੇ ਬੰਦਾ ਮਰ ਤਾ ਕੋਇਆ ਤੇ ਉਹ ਮਸ਼ੀਨਾਂ ਲਾ ਕੇ ਦਿਖਾ ਦਿੰਦੇ ਆ ਭਈ ਦੇਖੋ ਅਲੇ ਸਾਹ ਚੱਲਦੇ ਆ ਤੇ ਉਹ ਤਾਂ ਭਾਈ ਉਹਨਾਂ ਦਾ ਬਿਜ਼ਨਸ ਆ ਉਹਦਾ ਦਿਖਾਉਣਾ ਵੀ ਜਿੰਨਾ ਟਾਈਮ ਇਹ ਬਿੜਦੇ ਉੱਤੇ ਆ ਤੇ ਉਹਨੇ ਹੀ ਤੇ ਸਾਡੇ ਬਿੱਲ ਬਦਨਾ ਪਾਈ ਇਹ ਬਿੜ ਤੋਂ ਥਲੇ ਉਤਰਿਆ ਸਾਡਾ ਮੀਟਰ ਬੰਦ ਹੋ ਜਾਣਾ ਫੇਰ ਪੈਸੇ ਨਹੀਂ ਹੋਣੇ ਵੀ ਜਿੰਨਾ ਚਿਰ ਭਾਈ ਚਲਾ ਸਕਦੇ ਚਲਾਓ ਵੀ ਜਦੋਂ ਇਹਦੇ ਹੱਡ ਪੈਰ ਤੇ ਮੋੜਨ ਲੱਗ ਗਏ ਦਿਲਾਂ ਹੋਣ ਲੱਗਿਆ ਬਾੜੀ ਫਿਰ ਕਦੰਗ ਭਾਈ ਪੇਸ਼ੰ ਨੂੰ ਮੂਰ ਵੀ ਹੈ ਨਹੀਂ ਪੇਸ਼ੰਤ ਉਹ ਖਤਮ ਹੋ ਗਏ ਤੇ ਜਦ ਤੱਕ ਤੋ ਪੈਸੇ ਕਮਾਓ ਨਾ ਜਦ ਤੱਕ ਹਲਾਲ ਆਉਂਦਾ ਉਹ ਹਲਾਲ ਕਰੋ ਮਸ਼ੀਨਾ ਦਾ ਉਹ ਸੁਆਦ ਤਾਂ ਵੱਜ ਜਾਂਦੇ ਪਰ ਜਿਹੜਾ ਪ੍ਰਮਾਤਮਾ ਵਾਲਾ ਸੁਆਦ ਸਨ ਉਹ ਬਿਲਕੁਲ ਨਹੀਂ ਬੰਦਾ ਉਹ ਤਾਂ ਜਿੰਨੇ ਹੈ ਉਹ ਨਹੀਂ ਹੋਣੇ ਹੋਏ ਨਣਕਾਲੇ ਸਰ ਦਿਸ ਸਾਸ ਨਾ ਵਡਣ ਕਟਣ ਤਿਲਸਾ ਉਹ ਬੰਦੇ ਆ ਤੂੰ ਐਸੇ ਅਨਮੋਲ ਸਵਾਸਾਂ ਨੂੰ ਅਖਾ ਪੀ ਕੇ ਸੌਂ ਕੀ ਬਰਬਾਦ ਕਰੀ ਜਾ ਰਹੇ ਓ ਦੁਨੀਆ ਦੇ ਵਿੱਚ ਰਚਿਆ ਹੋਇਆ ਮੂਰਖਾ ਉਹ ਸੰਸਾਰ ਦੇ ਵਿੱਚ ਰਚਿਆ ਸੰਸਾਰ ਨਾਲ ਪ੍ਰੀਤ ਪਾਈ ਬੈਠਾ ਇਹ ਝੂਠਾ ਏ ਇਹ ਸੱਚਾ ਕੋਈ ਨਹੀਂ ਏ ਜਿਵੇਂ ਤੇਰੇ ਵੱਡ ਬਡੇਰੇ ਤੇ ਉੱਤੇ ਤੇਰੇ ਸੀ ਮਾਤਾ ਪਿਤਾ ਸੀ ਹੋਰ ਸੀ ਉਹ ਛੱਡ ਕੇ ਤੁਰ ਗਏ ਉਦਾਂ ਹੀ ਭਾਈ ਤੂੰ ਵੀ ਛੱਡ ਕੇ ਤੁਰ ਜਾਣਾ ਇੱਕ ਦਿਨ ਜੋਦਨ ਆਵੇ ਸੋਦਨ ਜਾਹੀ ਕਰਨਾ ਕੂਚ ਰਹਿਣ ਤੇਰਨਾਈ ਸੰਗ ਚਲਤ ਹੈ ਹੰਭੀ ਚਲਣਾ ਬੂਰ ਬਗਾਨ ਸਿਰ ਕੋ ਪਰਮਰਣਾ ਕੀ ਤੂੰ ਸੋਇਆ ਜਿਆਜ ਇੰਨਾ ਤੈ ਜੀਵਨ ਜਗ ਸੱਚ ਕਰ ਜਾਣਾ ਉਪਾਈ ਮੂਰਖਾ ਬਾਚਾ ਕਹਨੇ ਤੂੰ ਜੀਵਨ ਨੂੰ ਸੱਚਾ ਕਰਕੇ ਮੰਨੀ ਬਿਠਾ ਵਾ ਇਹ ਤਾਂ ਭਾਈ ਜਿੱਥੇ ਵੀ ਤੂੰ ਜਨਮ ਲੈਣਾ ਵੇ ਜਦੋਂ ਵੀ ਜਨਮ ਲੈਣਾ ਵਾ ਕਿਸੇ ਵੀ ਜੁਨੀ ਵਿੱਚ ਲੈਏਗਾ ਉਹ ਸੰਸਾਰ ਤੇਰਾ ਉਸਨੇ ਪੱਕਾ ਨਹੀਂ ਦੇਣਾ ਉਹਦੀ ਵੀ ਮਿਆਦ ਹੈ ਵੇ ਭਾਵੇਂ ਮਨੁੱਖਾ ਦੇ ਹੀ ਹੈ ਭਾਵੇਂ ਹੋਰ ਦੇਹਿਆਂ ਨੇ ਜੀਵ ਜੰਤੂਆਂ ਵਾਲੀ ਜਿੱਥੇ ਤੇਰੀ ਆਤਮਾ ਨੇ ਘੁੰਮਣਾ ਕਰਮਾਂ ਦੇ ਮੁਤਾਬਕ ਜਿੱਧਾ ਦੇ ਕਰਮ ਕਰੇਗਾ ਜਿਹਹਾ ਵੀ ਜੇ ਸੋ ਲੂਣੇ ਕਿ ਜਿੱਦਾਂ ਦਾ ਤੂੰ ਬੀ ਬੀਜ ਦੇਗਾ ਭਾਈ ਦੇਹੀ ਅੱਗੇ ਉਦਾਂ ਦੀ ਤਿਆਰ ਪਈ ਹੈ ਕਿ ਜਿੱਦਾਂ ਦੇ ਤੂੰ ਕਰਮ ਆ ਮਨੁੱਖਾ ਦੇ ਵਿੱਚ ਕਰਦਾ ਨਾ ਤੇ ਉਸੇ ਤਰ੍ਹਾਂ ਤੇਨੂੰ ਅੱਗੇ ਫਿਰ ਜੁਨੀ ਮਿਲਣੀ ਉਹ ਜਿਹੜੀ ਵੀ ਜੁਨੀ ਦੇ ਵਿੱਚ ਤੂੰ ਜਾਣਾ ਨਾ ਉਹਦੇ ਵਿੱਚ ਵੀ ਇਹੀ ਫਾਰਮੂਲਾ ਹੈ ਉੱਥੇ ਵੀ ਇਹੀ ਮੈਥਡ ਹੈ ਉੱਥੇ ਵੀ ਇਹੀ ਕਾਨੂੰਨ ਹੈ ਵੀ ਇਸ ਦੇ ਹੀ ਵਿੱਚ ਵੀ ਤੈਨੂੰ ਭਾਈ ਸਵਾਸ ਗਿਣ ਕੇ ਮਿਲੇ ਹੋਏ ਜਦੋਂ ਵੀ ਆਤਮਾ ਸਰੀਰ ਵਿੱਚ ਆਉਂਦੀ ਹੈ ਕਿਸੇ ਵੀ ਸਰੀਰ ਵਿੱਚ ਪ੍ਰਵੇਸ਼ ਕਰੇ ਇਹਦੇ ਜੋ ਸਵਾਸ ਨੇ ਨਾ ਸਵਾਸ ਵਰ ਸਮਾਂ ਉਹ ਬਾਹਰੋਂ ਬੋਲ ਰਾਤ ਕੀਤਾ ਜਾਂਦਾ ਕਿਤੇ ਇੰਨੇ ਕੁ ਭਾਈ ਸੀ ਤੂੰ ਇੰਨੇ ਕੁ ਦਾ ਅਧਿਕਾਰੀ ਆ ਇਹਨਾਂ ਸਮਾਂ ਤੋਂ ਉੱਥੇ ਰਹਿ ਸਕਦਾ ਕਿ ਭਾਈ ਤੁਹਾਡੇ ਵਾਸਤੇ ਇਨੇ ਸਮਾਂ ਵਾਸਤੇ ਤੇ ਉਸ ਵੈਰੀ ਨੂੰ ਜਿਤਨੇ ਸਵਾਦ ਦਿੱਤੇ ਨੇ ਭਾਵੇਂ ਤੂੰ ਜੀਵ ਜੰਤੂ ਵਿੱਚ ਜੰਮੀਂ ਚਾ ਭਾਵੇਂ ਮਨੁੱਖਾਂ ਵਾਲੀ ਦੇਹ ਚ ਸਾਰੇ ਪਾਸੇ ਰੂਲ ਇੱਕ ਹੀ ਹੈ ਵੀ ਖਤਮ ਹੋ ਗਏ ਤੇ ਚੱਲ ਬਈ ਇਸ ਸੰਸਾਰ ਵਿੱਚ ਬੰਦੇ ਆ ਤੂੰ ਵੀ ਰਹਿਣ ਵਾਲੇ ਨਹੀਂ ਹੈ ਰਹਿਣ ਨਾ ਪਾਵੇ ਸੂਰ ਨਰ ਦੇਵ ਨਾ ਕੋਈ ਰਾਜ ਨਾ ਕੋਈ ਦੇਵਤਾ ਨਾ ਕੋਈ 부ਖਾਰੀ ਨਾ ਕੋਈ ਮੀਰ ਰਹਿਣੇ ਕਿਸੇ ਨੇ ਨਹੀਂ ਹੈ ਫਿਰ ਵੀ ਪ੍ਰੀਤ gehri ਹੈ ਤੇਰੀ ਸੰਸਾਰ ਦੇ ਨਾਲ ਡੂੰਗੀ ਹੈ ਪ੍ਰਮਾਤਮਾ ਦਾ ਤੈਨੂੰ ਪਤਾ ਹੀ ਕੋਈ ਨਹੀਂ ਹੈ ਕਿ ਵੈਦ ਨੂੰ ਹੁੰਦਾ ਕੀ ਤੈਨੂੰ ਉਹਨਾਂ ਜਮਾਂ ਦਾ ਡਰ ਨਹੀਂ ਹੈ ਭੈ ਨਹੀਂ ਹੈ ਜਿੰਨਾ ਚਿਰ ਤੇਰੀ ਪ੍ਰੀਤ ਪ੍ਰਮਾਤਮਾ ਦੇ ਨਾਲ ਨਹੀਂ ਮੰਨ ਉਹਨਾਂ ਚੇਹਰ ਜਿਹੜੀਆਂ ਅਗਾਹ ਜੁਨੀਆਂ ਤਾਰਮ ਹੁੰਦਾ ਹੀ ਇਸ ਲਈ ਇਹ ਇਹ ਤਾਰਮ ਤੈਨੂੰ ਇਹ ਸਤਾ ਰਿਹਾ ਭਾਈ ਦੇਖ ਭਾਈ ਉਹ ਜੋ ਸਾਹਮਣੇ ਦੇਖ ਰਹੇ ਆ ਇਹ ਜੋ ਦਰਿਆ ਵਹਿ ਰਿਹਾ 84 ਲੱਖ ਦਾ ਆਪਾਂ ਉਹ ਤਾਂ ਇਸੇ ਲਈ ਬਣੇ ਹੋਏ ਆ ਜਿਨੇ ਜੀਵ ਜੰਤੂ ਆ ਮਨੁੱਖ ਆ ਇਹ ਵੀ ਇੱਕ 84 ਦੇ ਦਰਿਆ ਦੇ ਵਿੱਚ ਵਹਿ ਰਹੇ ਆ ਔਰ ਜਿੰਨਾ ਚਿਰ ਵਹਿ ਜਾਏਗਾ ਭਾਈ ਤੇਰਾ ਕੋਈ ਥਾਂ ਟਿਕਾਣਾ ਨਹੀਂ ਹੋਣਾ ਤੇ ਰੁੜਦੇ ਹੀ ਰਹਿਗੇ ਨਾ ਪਾਣੀ ਵਿੱਚ ਜਦੋਂ ਉਸ ਚੀ ਨੂੰ ਚੱਕ ਕੇ ਪਾਣੀ ਤੋਂ ਬਾਹਰ ਰੱਖਦੀ ਏ ਫਿਰ ਉਹਦਾ ਟਕਾਣਾ ਬਣ ਜਾਂਦਾ ਵੀ ਹੁਣ ਨਹੀਂ ਮੈਂ ਰੋੜੀ ਤੇਰੇ ਨਾਲ ਉਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਹੈ ਇਹ ਵੀ 84 ਲੱਖ ਦੇ ਦਰਿਆ ਦੇ ਵਿੱਚ ਵਹਿ ਰਿਹਾ ਤੇ ਚੁੱਕਦੇ ਰੱਖਣ ਵਾਲਾ ਇਸ ਨੂੰ ਬਹੀ ਨੂੰ ਇੱਜਤ ਤੋਂ ਕੇਵਲ ਉਹ ਤੁਹਾਡਾ ਕੋਈ ਰਿਸ਼ਤੇਦਾਰ ਤਾਂ ਹੈ ਨਹੀਂ ਵਿਚੰਨ ਪਈ ਫੜੀ ਵਾਂ ਤੇ ਕਰ ਲੂਗਾ ਉਹਦੇ ਕੋਲ ਤਾਂ ਭਾਈ ਉਹੀ ਚੱਲਣਾ ਜੋ ਉਹਦੇ ਸਿਧਾਂਤ ਵਿੱਚ ਲਿਖਿਆ ਸੋਲ ਵਿੱਚ ਲਿਖਿਆ ਕਿ ਮੈਂ ਉਹਨੂੰ ਕਰਨਾ ਜਿਹੜਾ ਮੇਰਾ ਪਿਆਰਾ ਹੋਵੇਗਾ ਕਿ ਜਿਹੜਾ ਮੇਰਾ ਪਿਆਰਾ ਹੋਵੇਗਾ ਜੋ ਮੈਨੂੰ ਚੰਗਾ ਲੱਗਦਾ ਜਿਹੜਾ ਮੈਨੂੰ ਅਰਥ ਸਤਕਾਰ ਕਰਦਾ ਮੈਂ ਉਹਨੂੰ ਹੀ ਕੱਢੂਗਾ ਨਾ ਬਾਕੀਆਂ ਕਿਉਂ ਕੱਢੂਗਾ ਬਾਕੀ ਤਾਂ ਜਿੰਨੇ ਰੁੱਢਦੇ ਰੁੜੀ ਚਾਂਦੇ ਬਾਕੀ ਤਾਂ ਸਾਰੇ ਸਾਰੇ ਉਵੇਂ ਹੀ ਕਦੇ ਬੰਦਾ ਬਣ ਗਿਆ ਕਦੇ ਕੁੱਤਾ ਕਦੇ ਬਿੱਲੀ ਸਾਰੀਆਂ ਜੁਨੀ ਵਿੱਚ ਘੁੰਮੀ ਜਾਂਦਾ ਇਹੀ ਆ ਤੂੰ ਘੁੰਮਣੀ ਹੈ ਇਕੋ ਹੀ ਸਪੈਸ਼ਲ ਆਤਮਾ ਨਹੀਂ ਹੁੰਦੀ ਇਹਨਾਂ ਦੀ ਜੀਵ ਜੰਤੂਆਂ ਦੀ ਕਿ ਭਾਈ ਇਹ ਹੋਰ ਆ ਤੇ ਮੈਂ ਹੋਰ ਆ ਨਹੀਂ ਇੱਕੋ ਹੀ ਆਤਮਾ ਆਤਮਾ ਨੂੰ ਸਰੀਰ ਬਦਲਦੀ ਹੈ ਪਰ ਇਹ ਨਹੀਂ ਕਿ ਅੱਜ ਜਿਹੜੀ ਮਨੁੱਖੀ ਆਤਮਾ ਇੱਕ ਤੇ ਹੋਰ ਚਲੀ ਗਈ ਹੈ ਤੇ ਪਸ਼ੂ ਪੰਛੀ ਵਾਲੀ ਆਤਮਾ ਕੁਝ ਹੋਰ ਥੀ ਨਹੀਂ ਇਹ ਸਭ ਕੁਝ ਇੱਕੋ ਹੀ ਹੈ ਤੇ ਸਤਗੁਰ ਪਾਤਸ਼ਾਹ ਜੀ ਤੈਨੂੰ ਫਰਮਾਨ ਕਰਦੇ ਆ ਕਹਿੰਦੇ ਮੂਰਖਾ ਤੂੰ ਆਪਣਾ ਜੀਵਨ ਬਰਬਾਦ ਕਰ ਲਿਆ ਸਵਾਸ ਬਰਬਾਦ ਕਰ ਲਿਆ ਇੱਕ ਸੁਪਨੇ ਦੇ ਵਿੱਚ ਘੁੰਮ ਕੇ ਦੇਖ ਲਿਆ ਉਹਦੇ ਨਾਲ ਹੀ ਪ੍ਰੀਤ ਪਾ ਲਈ ਤੇਰੇ ਨਾਲੋਂ ਵੱਡਾ ਮੂਰਖ ਅਗਿਆਨੀ ਔਰਖ ਕੋਣ ਹੋ ਸਕਦਾ ਇਹ ਤੂੰ ਸੱਜਣ ਨੂੰ ਨਹੀਂ ਪਛਾਣ ਸਕਿਆ ਕਿ ਤੈਨੂੰ ਸੱਚ ਦੀ ਪਛਾਣ ਨਹੀਂ ਆਈ ਹਲੇ ਵੀ ਸੰਸਾਰ ਦੇ ਵਿੱਚ ਭਰਮ ਪ੍ਰੀਖਿਆਵਾਂ ਵਿੱਚ ਤਰੇ ਫਿਰਦਾ ਸਤ ਵਾਲੀ ਕਮਾਈ ਕਰ ਸਤ ਦੀ ਕਮਾਈ ਸਰੀਰ ਕੇ ਇਕੱਲੇ ਕਰਕੇ ਨਹੀਂ ਕਿ ਸਰੀਰਕ ਦਿਖਾਵਾ ਮੈਂ ਇਹ ਕਰਦਾ ਮੈਂ ਉਹ ਕਰਦਾ ਇਹ ਸਾਰਾ ਕੁਝ ਨਾ ਜੋ ਕੁਝ ਵੀ ਤੁਸੀਂ ਸੰਸਾਰ ਵਿੱਚ ਕਰਨਾ ਪ੍ਰੇਮ ਕਰਨਾ ਅੰਦਰ ਬੈਠੇ ਪ੍ਰਮਾਤਮਾ ਨੂੰ ਦਿਖਾਣਾ ਬਾਹਰ ਬੈਠੇ ਸੰਸਾਰ ਨੂੰ ਨਹੀਂ ਦਿਖਾਣਾ ਕਿ ਮੈਂ ਪਤਨੀ ਦਿਖਾਵਾ ਲੋਕਾਂ ਨੂੰ ਮੈਂ ਸੇਵਾ ਕਰਦਾ ਮੈਂ দান ਕਰਦਾ ਮੈਂ ਸੇਵਾ ਕਰਦਾ ਮੈਂ ਧਰਮਕਸਤਾਨ ਤੇ ਜਾਂਦਾ ਮੈਂ ਕਿੰਨੀਆਂ ਸੁਭਾਵਾਂ ਕਰਤੀਆਂ ਕੱਡੀਆਂ ਲੈ ਜਾਂਦਾ ਇਹ ਨਹੀਂ ਦਿਖਾਣਾ ਦਿਖਾਣਾ ਅੰਦਰ ਬੈਠੇ ਪ੍ਰਮਾਤਮਾ ਨੂੰ ਕਿ ਉਹ ਤੈਨੂੰ ਕਿਤੇ ਵੀ ਮੌਕਾ ਦੇ ਸਕਦਾ ਹੈ ਚਲਦੇ ਆ ਫਿਰਦੇ ਆ ਧਾਰਮਿਕ ਸਥਾਨ ਤਾਂ ਕਿਹੋ ਤੋਂ ਕੇਵਲ ਪਈ ਉਥੇ ਇੱਕ ਗਿਆਨ ਦਾ ਸਾਧਨ ਹੁੰਦਾ ਕੋਈ ਵੀ ਸ੍ਰਿਸ਼ਟੀ ਵਿੱਚ ਐਸੀ ਜਗਾ ਨਹੀਂ ਬਣੀ ਕਿ ਵੈਗੂ ਨੇ ਜਿੱਥੇ ਜਾ ਕੇ ਪਈ ਡੇਰਾ ਲਾ ਲਿਆ ਵੀ ਇਸ ਥਾਂ ਦੇ ਉੱਤੇ ਮੈਂ ਬੈਠਾ ਉਹ ਤਾਂ ਵੈ ਸਾਡੇ ਧਾਰਮਿਕ ਸਥਾਨਾਂ ਵਾਲਿਆਂ ਨੇ ਇੱਕ ਮਾਇਆ ਲਈ ਟਕ ਮਾਂਜੀ ਜੋ ਕਹਿੰਦੇ ਉਹ ਬਣਾਇਆ ਹੋਇਆ ਵੇ ਵੀ ਬਿਗੈਰ ਟੀਚਰ ਬਿਗੈਰ ਬੱਚਿਆਂ ਦੀ ਪੜ੍ਹਾਈ ਤੋਂ ਇਲਾਵਾ ਕੋਈ ਸਕੂਲ ਹੋ ਹੀ ਨਹੀਂ ਸਕਦਾ ਬਿਲਡਿੰਗ ਛੋਟੀ ਹੋਵੇ ਨੋ ਮੈਟਰ ਕਿ ਕੱਚੀ ਹੋਵੇ ਜਿੱਦਾਂ ਦੀ ਮਰਜ਼ੀ ਹੋਵੇ ਪਰ ਅੰਦਰ ਗਿਆਨ ਪੱਕਾ ਮਿਲਦਾ ਤੇ ਜੇ ਸਕੂਲ ਦੀ ਬਿਲਡਿੰਗ ਬਹੁਤ ਵੱਡੀ ਹੋਵੇ ਆਲੀਸ਼ਾਨ ਹੋਵੇ ਨਾ ਅੰਦਰ ਕੋਈ ਟੀਚਰ ਹੈ ਤੇ ਨਾ ਹੀ ਉੱਥੇ ਬੈਠ ਕੇ ਕੋਈ ਪੜਨ ਵਾਲਾ ਹੈ ਨਾ ਕੋਈ ਸੁਣਨ ਵਾਲਾ ਤੇ ਭਾਈ ਫਿਰ ਉਹ ਬਿਲਡਿੰਗ ਕੀ ਕਰੋਗੇ ਸਕੂਲ ਨਹੀਂ ਹੋ ਸਕਦਾ ਉਤੇ ਖੰਡਰ ਹੋ ਗਿਆ ਵੀ ਵਿਨੈਤ ਕੋਈ ਪੜਾਉਣ ਵਾਲਾ ਨਾ ਕੋਈ ਪੜਨ ਵਾਲਾ ਉਸੇ ਤਰ੍ਹਾਂ ਈ ਜਿੰਨੇ ਵੀ ਬਿਲਡਿੰਗਾਂ ਬਣੀਆਂ ਹੋਈਆਂ ਜਿਨ੍ਹਾਂ ਨੂੰ ਅਸੀਂ ਜਾ ਕੇ ਮੱਥੇ ਰਗੜਦੇ ਆਂ ਪਤਣੀ ਚਲੋ ਠੀਕ ਆ ਸਾਫ ਸਫਾਈ ਕਰਨੀ ਚਾਹੀਦੀ ਉਹ ਤਾਂ ਘਰੇ ਵੀ ਕਰਦੇ ਆਂ ਹਰ ਜਗ੍ਹਾ ਕਰੋ ਜਿੱਥੇ ਸੰਗਤ ਵੰਦੀ ਹੈ ਪਰ ਉਹਨੇ ਇੱਕ ਬੱਕਰੀ ਪ੍ਰੀਤ ਪਾਲਣੀ ਇਹਨੂੰ ਮੈਂ ਰਗੜੂਗਾ ਇਹ ਪਤਾ ਨਹੀਂ ਕੀ ਹੋ ਜੂਗਾ ਮੈਨੂੰ ਮਿਲ ਜੂਗਾ ਉਹ ਭਾਈ ਹਟ ਕਰਈ ਹੋ ਗਈ ਦੁਨੀਆ ਵਿੱਚ ਐਸੀ ਕੋਈ ਵੀ ਜਗ੍ਹਾ ਨਹੀਂ ਕੋਈ ਵੀ ਮਤਲਬ ਭਾ ਕਿਸੇ ਵੀ ਧਰਮ ਵਿੱਚ ਐਸਾ ਨਹੀਂ ਹੈ ਕਿ ਭਾਈ ਤੁਸੀਂ ਫਲਾਨੀ ਜਗ੍ਹਾ ਤੇ ਜਾ ਕੇ ਸਜਦੇ ਨਮਸਕਾਰਾ ਕਰੋਗੇ ਮੈਂ ਤੇਰੇ ਘਾੜ ਤੇ ਸਵਾਰ ਦਾਂ ਮਹਾਰਾਜ ਕਹਿੰਦੇ ਇਹਨਾਂ ਤੋਂ ਮੈਂ ਕੀ ਲੈਣਾ ਭਾਈ ਕਹਿੰਦੇ ਮੈਨੂੰ ਤਾਂ ਉਹ ਪਿਆਰਾ ਲੱਗਦਾ ਹੈ ਜੋ ਮੇਰੀ ਗੱਲ ਸੁਣਦਾ ਔਰ ਮੰਨਦਾ ਉਹਦੋਂ ਨੂੰ ਨਿਵਣਾ ਮੰਨਣ ਤੇਰਾ ਨਾਮ ਸਾਹ ਤੇ ਪੇਟਨ ਵੈਸਣ ਕੋ ਥਾਉ ਜੀਨੇ ਸੁਣ ਲਈ ਔਰ ਮੰਨ ਲਈ ਉਹਦੇ ਬਾਅਦ ਤੇ ਕੋਈ ਸਥਾਨ ਦੀ ਲੋੜ ਨਹੀਂ ਹੁੰਦੀ ਉਹਦਾ ਭਾਈ ਜਿੱਥੇ ਮਰਜੀ ਤੂੰ ਸੰਸਾਰ ਤੁਰੇ ਫਿਰਦਾ ਵਾਂ ਏ ਤੈਨੂੰ ਲੱਗਿਆ ਪਈ ਇਹ ਬੰਦਾ ਦਖਿਆਰੀ ਆ ਕੋਈ ਬਿਰਤਾ ਕਿਸੇ ਤਰ੍ਹਾਂ ਦੀ ਸੇਵਾ ਦਾ ਮੌਕਾ ਮਿਲਿਆ ਉਸ ਮੌਕੇ ਨੂੰ ਕਦੇ ਵੀ ਖੰਜਾਉ ਨਾ ਬਸ ਉਹੀ ਤੋਂ ਨਾਮਤਨ ਹੁੰਦਾ ਵਾ ਇਹ ਵੀ ਰੱਖ ਤੇ ਜਾਣੇ ਆ ਕੋਈ ਆਪਣੇ ਕੰਮ ਕਾਣ ਨੂੰ ਜਾਣੇ ਆ ਆਪਾਂ ਲੇਟ ਹੋਨੇ ਆ ਤੇ ਜਦ ਕਦੇ ਵੀ ਗੈਰ ਮੇਰੇ ਤੇਰੇ ਸਾਹਮਣੇ ਐਸੀ ਕੋਈ ਇਮਤਿਹਾਨ ਦੀ ਘੜੀ ਰੱਖ ਦੇਣੀ ਆ ਕੋਈ ਸੇਵਾ ਦਾ ਮੌਕਾ ਮੁਰੇ ਤੇਰੇ ਪ੍ਰਦਾਨ ਕਰ ਦੇਣਾ ਤੇ ਲੈ ਲਈ ਵੀ ਆ ਦਿਖਿਆਰੀ ਬੰਦਾ ਵਾ ਇੱਟ ਗਿਆ ਪਿਆ ਵਿਅੋਸ਼ ਆ ਪੰਜਾਗਣਾ ਹੁੰਦੀਆਂ ਐਸੀ ਆ ਉਹ ਉਹਨਾਂ ਕੀ ਜਗ੍ਹਾ ਹੁੰਦੀ ਆ ਨਾ ਸਮਝ ਲੋ ਕਿ ਵਾਹਿਗੁਰੂ ਤੇਰਾ ਇਮਤਿਹਾਨ ਲੈ ਰਿਹਾ ਵੀ ਹੁਣ ਤੂੰ ਸੇਵਾ ਨੂੰ ਪਰਟਰ ਸਮਝਦਾ ਜਾਤੂ ਇਸ ਸੰਸਾਰਿਕ ਜਿਹੜਾ ਕਾਰਜ ਤੂੰ ਕਰਨ ਤੱਲੇ ਉਹ ਜ਼ਰੂਰੀ ਹੈ ਉੱਥੇ ਰੱਬ ਦਾ ਪਿਆਰਾ ਕੋ ਸੰਸਾਰ ਦੇ ਕੰਮ ਤਾਂ ਹੁੰਦੇ ਹੀ ਰਹਿੰਦੇ ਆ ਇੱਕ ਦੇ ਖਤਮ ਹੋਏ ਥੋੜੀ ਹੈ ਇਥੇ ਦੁਨੀਆ ਖਤਮ ਹੁੰਦੀ ਦੇਖੀ ਹੈ ਕੰਮ ਤਾਂ ਦਿਨੋਂ ਦਿਨ ਵਧੀ ਜਾ ਰਹੇ ਜਿੰਨੇ ਲੋਕ ਮਰ ਗਏ ਆਪਾਂ ਮਰ ਗਏ ਨਾ ਉਦੋਂ ਬਾਅਦ ਵੀ ਸੰਸਾਰ ਨੇ ਚੱਲਣਾ ਤੇ ਇਸ ਤੋਂ ਵੱਧ ਚੱਲਣਾ ਸਪੀਡ ਦੇ ਨਾਲ ਇਹ ਨਹੀਂ ਦੁਖਣੀ ਇਹਨਾਂ ਸੋਚੋ ਕਿ ਭਾਈ ਪਤਨੀ ਮੈਂ ਮਰ ਗਿਆ ਕਿ ਇਹ ਸੰਸਾਰ ਚ ਰਹਿਣੇ ਕੋਈ ਨਹੀਂ ਨਹੀਂ ਭਾਈ ਇਹ ਤਾਂ ਉਸ ਤੋਂ ਵੱਧ ਸਪੀਡ ਨਾਲ ਚੱਲਦਾ ਤੇ ਰਬ ਦਾ ਪਿਆਰਾ ਕਹਿੰਦਾ ਭਈ ਇਹ ਤਾਂ ਇੱਕ ਮੌਕਾ ਮਿਲ ਗਿਆ ਮੈਨੂੰ ਵਾਹਿਗੁਰੂ ਨੇ ਦਿੱਤਾ ਸ਼ੁਕਰ ਹੈ ਮੇਰੀ ਵੀ ਉਸਨੇ ਸੁਣ ਲਈ ਮੈਨੂੰ ਸੇਵਾ ਕਰਨ ਦਾ ਸੁਭਾਗ ਸੁਣਾ ਦਿੱਤਾ ਜਿਹੜੀ ਸੇਵਾ ਨਾ ਇਹ ਕੇਵਲ ਤੋਂ ਕੇਵਲ ਵੱਡੇ ਭਾਗਾਂ ਦਾ ਦਰਦੀ ਹੈ ਇਹ ਐਵੇਂ ਨਹੀਂ ਰੇਕ ਨੂੰ ਚੱਕ ਕੇ ਵੈਗ ਨੂੰ ਫੜਾਉਂਦਾ ਕਿਉਂਕਿ ਭਾਈ ਜੇ ਤੂੰ ਹਰੇ ਪਹਿਲੀ ਕਲਾਸ ਚ ਨਹੀਂ ਪਾਸ ਹੋਇਆ ਏ ਤੈਨੂੰ ਤੇਰਾ ਕੋਈ ਟੀਚਰ ਦਸਵੀਂ ਦੇ ਪੇਪਰ ਹੱਥ ਤੇ ਕਿਉਂ ਫੜਾ ਰੂਗਾ ਹਲੇ ਪਹਿਲੇ ਕਲਾਸਾਂ ਹੀ ਨਹੀਂ ਤੂੰ ਕੰਪਲੀਟ ਕੀਤੀਆਂ ਤੈਨੂੰ ਭਾਈ ਬੀਏ ਐਮਏ ਦੀ ਡਿਗਰੀ ਦੇ ਇਗਜ਼ਾਮ ਕਿੱਥੋਂ ਦੇ ਦੂ ਭਈ ਕਹਿਣ ਉਹ ਵੀ ਦੇ ਦੇ ਭਾਈ ਇਗਜ਼ਾਮ ਦੇ ਦੇ ਬੀਏ ਨਹੀਂ ਦੇਣਾ ਨਾ ਪਹਿਲਾਂ ਤੈਨੂੰ ਥੱਲੇ ਵਾਲੀਆਂ ਕਲਾਸਾਂ ਤੋਂ ਉੱਪਰ ਹੋਣਾ ਪਊਗਾ ਉਸੇ ਤਰ੍ਹਾਂ ਵੀ ਜਿਹੜੀ ਸੇਵਾ ਵੀ ਮਿਲਦੀ ਹੈ ਨਾ ਇਹ ਵੀ ਜੇ ਭਾਈ ਤੇਰੀ ਕਮਾਈ ਥੱਲੇ ਤੇ ਸ਼ੁਰੂ ਹੋਈ ਹੋਈ ਹੈ ਬਹਿਗਰੂ ਮੌਕਾ ਤਾ ਦਿੰਦਾ ਬੜੁ ਭਾਗੀ ਸਾਧ ਸੰਗ ਪ੍ਰਾਪਤ ਇਹ ਬਚਨ ਦੀ ਇਹਨਾਂ ਬਤਾਈ ਸੀ ਕਿ ਆ ਜਿਹੜੇ ਵੱਡੇ ਭਾਗ ਨੇ ਜਿਹਨੇ ਆਤਮਾ ਦੇ ਜਿਹੜੇ ਸਤਗੁਰ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜੇ ਹੋਏ ਆ ਜਰੂਰੀ ਨਹੀਂ ਹੁੰਦਾ ਕਿ ਤੁਹਾਡਾ ਤਨ ਆਵੇ ਉਹ ਤਾਂ ਭਈ ਤੁਹਾਡੀ ਮਾਇਆ ਤੇ ਲਿਉਣੀ ਹੁੰਦੀ ਤੁਸੀਂ ਆਉਂਦੇ ਮਾਇਆ ਹੋ ਗਈ ਮਤਲਬ ਤਾਂ ਇਹ ਹੁੰਦਾ ਤੁਹਾਡੇ ਕੰਨੀ ਆਵਾਜ਼ ਪਵੇ ਵੀ ਜਿਹੜੀ ਆਵਾਜ਼ ਆ ਨਾ ਬਈ ਉਹ ਤਾਂ ਹੁੰਦਾ ਉਹਨਾਂ ਦਾ ਭਈ ਪ੍ਰਚਾਰਕਾਂ ਦਾ ਬਈ ਮੈਨੂੰ ਕੋਈ ਗੱਲ ਨਹੀਂ ਸਮਝ ਆਉਂਦੀ ਕੋਈ ਸੰਗਤ ਨਹੀਂ ਕੋਈ ਗੱਲ ਨਹੀਂ ਔੜਦੀ ਕੋਈ ਨਜਾ ਬਈ ਜਦੋਂ ਦਸਮ ਪਾਸ਼ੇ ਆ ਦਸਾਂ ਪਾਸ਼ੇ ਨਾਲ ਸਿਰੂ ਸਾਹਮਣੇ ਆ ਉਹ ਸੁਨੌਰਾਂ ਵਣ ਇੱਥੇ 33 ਕਰੋੜ ਦੇਵੀ ਦੇਵਤਾ ਹਾਜ਼ਰ ਹੋ ਜਾਂਦਾ ਕਿ ਭਾਈ ਸੱਚੀ ਕਥਾ ਹੋ ਰਹੀਏ ਮੈਂ ਹਾਜ਼ਰੀ ਲਗਵਾਣ ਜਾ ਕੇ ਇੱਥੇ ਕੋਈ ਸੰਸਾਰੀ ਦੇ ਸਰੀਰਾਂ ਦੀ ਲੋੜ ਨਹੀਂ ਸੰਸਾਰ ਦੇ ਕਿ ਬੰਦੇ ਆਉਣ ਬੈਠਣ ਮੈਂ ਫੇਰ ਵੀ ਮੇ ਤੋਂ ਕੋਈ ਕਥਾ ਕੀਤਾ ਨੋ ਵੈਗੋ ਨਾਉ ਭਾਈ ਲੋੜੀ ਨਹੀਂ ਬਸ ਜਿਹੜਾ ਕੁਝ ਸੁਣਦੇ ਆ ਇਹਨੂੰ ਆਪਣੇ ਜ਼ਿੰਦਗੀ ਚ ਅਜਮਾਲ ਹੈ ਕਿ ਇਸ ਗੱਲ ਨੂੰ ਮਨ ਚ ਸਮਾਲ ਭਰ ਲੈ ਸੁਣ ਔਰ ਮੰਨ ਤੇਰੇ ਕੋਲੇ ਆ ਕੇ ਤਦੋਂ ਕੀ ਲੈਣਾ ਭਾਈ ਵੇ ਭਾਈ ਕਿਰਤੋ ਮੈਂ ਕੀ ਲੈਣਾ ਵੀ ਤੇਰੀ ਮੈਂ ਸ਼ਕਲ ਦੇਖ ਕੇ ਕਿਰਤੋ ਕੀ ਲੈਣਾ ਤੂੰ ਬਸ ਆਪਣਾ ਕੰਮ ਕਰਨੇ ਆਪਣਾ ਕੰਮ ਕਰ ਦਿੱਤਾ ਤੂੰ ਸੁਣ ਕਿ ਸਤਗੁਰੂ ਦਾ ਪਰਦੇਸ ਸਾਨੂੰ ਕੀ ਸਰਵਣ ਕਰਾ ਰਿਹਾ ਜਿਹੜੀ ਹਾਜ਼ਰੀ ਮਨ ਕਰਕੇ ਲਵਾਦਨੀ ਆ ਨਾ ਕਿ ਕਿਸੇ ਨੇ ਹਜ਼ਾਰ ਸ਼ਬਦਾਂ ਦੇ ਵਿੱਚੋਂ ਇੱਕ ਸ਼ਰੰਦ ਇੱਕ ਅੱਖਰ ਵੀ ਆਪਣੇ ਮਨ ਚ ਵਸਾ ਲਿਆ ਨਾਨਕ ਹੋਤ ਨਿਹਾਲ ਤਿਉਹ ਨਾਨਕ ਪਾਤਸ਼ਾਹ ਕਹਿੰਦੇ ਮੈਂ ਬਹੁਤੀਆਂ ਪੜਾਈਆਂ ਪਿੱਛੇ ਨਹੀਂ ਜਾਂਦਾ ਮੈਨੂੰ ਪੜਾਈ ਦਾ ਮਤਲਬ ਨਹੀਂ ਦੁਨੀਆਂ ਦਾ ਕੋਈ ਵੀ ਗ੍ਰੰਥ ਹੈ ਇਹਦਾ ਮਕਸਦ ਇੱਕੋ ਇੱਕ ਹੈ ਕਿ ਪ੍ਰਮਾਤਮਾ ਦੇ ਨਾਲ ਮਿਲਣਾ ਹੈ ਕਿ ਪ੍ਰਮਾਤਮਾ ਦੇ ਨਾਲ ਮਿਲਣਾ ਹੈ ਪ੍ਰਮਾਤਮਾ ਜਦੋਂ ਤੇਰਾ ਮਲਾਪ ਹੋ ਗਿਆ ਤੈਨੂੰ ਸਹੀ ਦਿਸ਼ਾ ਮਿਲ ਗਈ ਫਿਰ ਗ੍ਰੰਥਾਂ ਦਾ ਕੋਈ ਕੰਮ ਨਹੀਂ ਹੈ ਇੱਕ ਡਾਕਟਰ ਹੈ ਉਹ ਪੜ੍ਹਾਈ ਤੱਕ ਕਰਦਾ ਹੈ ਜਦ ਤੱਕ ਉਸ ਨੂੰ ਮਰੀਦ ਦਾ ਟ੍ਰੀਟਮੈਂਟ